ਜਦੋਂ ਆਪਣੇ ਘਰ ਪੁੱਤ ਜੰਮਦਾ ਉਦੋਂ ਵੀ ਆਪਾਂ ਨੂੰ ਚਾਅ ਹੁੰਦਾ, ਜਦੋਂ ਫਸਲ ਪੱਕਦੀ ਉਦੋਂ ਵੀ ਚਾਅ ਹੁੰਦਾ ਵੀ ਅਸੀਂ ਸਾਡੀ ਫਸਲ ਪੱਕ ਗਈ, ਸਾਨੂੰ ਬਹੁਤ ਖੁਸ਼ੀ ਹੋਣੀ ਹੈ। ਹੁਣ ਕਿਉਂਕਿ ਅਸੀਂ ਲਗਾਤਾਰ ਇੱਕ ਮਹੀਨਾ ਜਾਣਾ ਹੈ ਮੰਡੀ ਦੇ ਵਿੱਚ, ਰੋਜ਼ ਦੇ ਰੋਜ਼ ਪੈਸੇ ਲੈਣ ਸਾਡੇ ਬਣਨੇ, ਹੁਣ ਅਸੀਂ ਬਰਬਾਦ ਹੋਏ ਪਏ ਹਾਂ। ਹੁਣ ਤੇ
ਬੰਦਾ ਉਹੀ ਗੱਲ ਆ ਜੀ, ਬੰਦਾ ਸਰਕਾਰਾਂ ਨਾਲ ਮੱਥਾ ਲਾ ਲੈਂਦਾ, ਐਮਐਸਪੀ ਨਹੀਂ ਮਿਲਦੀ ਜਾਂ ਹੋਰ ਮੰਗਾਂ ਹੁੰਦੀਆਂ ਸਰਕਾਰਾਂ ਕੋ, ਦਿੱਲੀ ਤੱਕ ਚੱਲ ਜਾਂਦਾ, ਸਰਕਾਰਾਂ ਦੀਆਂ ਗੋਡ ਨਹੀਂ ਲਾ ਦਿੰਦਾ, ਪਰ ਕੁਦਰਤ ਮੂਹਰੇ ਜ਼ੋਰ ਨਹੀਂ ਚੱਲਦਾ।
ਕੁਦਰਤ ਦੀ ਖੇਡ, ਕੋਈ ਮਜਬੂਰੀ ਬਹੁਤ ਜ਼ਿਆਦੀ, ਕੋਈ ਇਹਦੇ ਅੱਗੇ ਜ਼ੋਰ ਨਹੀਂ ਹੈਗਾ। ਬਾਰਿਸ਼ ਵੇਖੋ ਦਿਨ ਰਾਤ ਪਈ ਜਾਂਦੀ ਹੈ, ਡੰਗਰ ਨਿੱਕੇ ਨਿੱਕੇ ਉਹ ਵੀ ਵਿਚਾਰੇ ਬਾਹਰ ਉੱਥੇ ਬਗਾਨੇ ਘਰ ਬੱਧੇ ਖੜ ਕੇ ਬਾਹਰ।
ਵੈਸੇ ਕਿਸਾਨ ਪੰਜਾਬ ਦੇ ਰੱਬ ਦੇ ਭਾਣੇ 'ਚ ਰਹਿੰਦੇ ਆ, ਪਰ ਮਨ ਤਾਂ ਕਦੇ ਕਦੇ ਡੋਲ ਜਾਂਦਾ ਹੋਣਾ ਵੀ ਰੱਬਾ ਕਿਹੜੀ ਮਾਰ ਮਾਰਤੀ, ਵੀ ਕਿਉਂ ਕੀਤਾ ਮੇਰੇ ਨਾਲ।
ਡੋਲ ਜਾਂਦਾ, ਡੋਲ ਜਾਂਦਾ ਮਨ ਸਾਡਾ ਆਪ ਡੋਲਿਆ ਪਿਆ, ਸਾਡੇ ਹੁਣ ਕੋਈ ਪੱਲੇ ਨਹੀਂ ਰਹਿ ਗਿਆ, ਮਨ ਹੀ ਡੋਲਣਾ। ਹੁਣ ਤੇ ਇਹੋ ਬੇਨਤੀ ਪੰਜਾਬ ਸਰਕਾਰ ਨੂੰ ਵੀ ਵੱਧ ਤੋਂ ਵੱਧ ਸਾਡੀ ਮਦਦ ਕਰੇ, ਉਹ ਤਾਂ ਸਾਡੇ ਕੋਈ ਪੱਲੇ ਨਹੀਂ ਰਹਿ ਗਿਆ।
ਬੇਬੇ ਜੀ ਮੌਜੂਦ ਆ, ਇਹਨਾਂ ਦੇ ਮਾਤਾ ਜੀ, ਆਪਾਂ ਗੱਲ ਜਿਹੜੀ ਕਰਾਂਗੇ ਉਹਨਾਂ ਦੇ ਨਾਲ ਵੀ। ਮਾਤਾ ਜੀ, ਜਦੋਂ ਬੱਚਿਆਂ ਦੀ ਕਮਾਈ ਦੇ ਨਾਲ ਅਜਿਹਾ ਹੁੰਦਾ ਹਨਾ, ਮਾਪਿਆਂ ਨੂੰ ਸਭ ਤੋਂ ਵੱਧ ਕਹਿੰਦੇ ਦੁੱਖ
ਵੱਧ ਹੁੰਦਾ ਪੁੱਤ, ਲੱਖਾਂ ਦੇ ਲੱਖ ਠੇਕਾ ਤਾਰਿਆ ਈ ਤੇ ਬਾਹਰ ਕੱਖ ਨਹੀਂ ਰਹਿ ਗਿਆ।
ਕਿੱਥੋਂ
ਖਾਣਾ ਕਿੱਥੋਂ? 6-7 ਲੱਖ ਠੇਕਾ ਦਿੱਤਾ, ਉਹ ਕਿੱਥੋਂ ਲੈਣਾ?
ਉਹਨਾਂ ਨੇ ਤਾਂ ਲੈਣ ਆ ਜਾਣਾ ਠੇਕਾ ਭਾਈ ਸਾਡਾ।
ਪਿੱਛੇ ਦੇਤਾ ਤੇ ਗਾਂਹ ਫੇਰ ਲੈਣਾ। ਪਿੱਛੇ ਦੇਤਾ ਠੇਕਾ ਝੋਨੇ ਦਾ, ਝੋਨੇ ਦਾ ਤਾਂ ਤਾਰਤਾ, ਤਾਂ ਤਾਂ ਨੰਗ ਹੋ ਗਏ ਵੀ ਠੇਕਾ ਤਾਂ ਤਾਰਤਾ। ਤੇ ਹੁਣ ਚੋਟੀ ਪਾ ਕੇ ਝੋਨੇ ਹੋਏ ਸੀ ਤੇ ਹੁਣ ਤੇ ਆਉਣੀਆਂ ਸੀ ਟਰਾਲੇ ਡੱਕ ਡੱਕ। ਤੇ ਹੁਣ ਹੁਣ ਮੁੱਠ ਦੀ ਆਸ ਨਹੀਂ।
ਤੇ ਕਹਿੰਦੇ ਰਹਿੰਦੇ ਵੀ ਇਹ ਤਾਂ ਮਹਿੰਗੀਆਂ, ਕਹਿੰਦੇ ਰਹਿੰਦੇ ਕਿਸਾਨ ਤਾਂ ਮਹਿੰਗੀਆਂ ਗੱਡੀਆਂ ਖਰੀਦਦਾ ਆ, ਮਹਿੰਗੇ ਵਿਆਹ ਕਰਦਾ ਤਾਂ ਕਰਜ਼ਾਈ ਹੁੰਦਾ ਵੀ ਆ ਵੀ ਇਹ ਚੀਜ਼ ਹੈਗੀ ਆ ਵੀ ਕਿਸਾਨ ਝੱਲਦਾ ਹੈ।
ਇਹ ਵੀ ਕਿਸਾਨ ਝੱਲਦਾ ਹੀ ਆ, ਵੇਖੋ ਹੁਣ ਇਹ ਵੀ ਅਸੀਂ ਝੱਲਣਾ ਹੀ ਆ। ਮਹਿੰਗੀਆਂ ਗੱਡੀਆਂ ਕੋਈ ਸਾਡਾ ਸ਼ੌਂਕ ਥੋੜ੍ਹਾ ਹੈ, ਉਹ ਤਾਂ ਮਜਬੂਰੀ ਸਾਡੀ। ਆਹ ਦੇਖੋ।
ਉਹ ਜਿਹੜਾ ਉੱਥੋਂ ਲਾ ਕੇ ਇੱਧਰ, ਉਧਰੋਂ ਆਪਣਾ ਇੱਧਰ ਸੱਕੀ ਦੇ ਕੰਢੇ ਆਪਣਾ ਖੇਤ ਆ, ਆਹ ਖੇਤ ਨਹੀਂ ਆਪਣਾ, ਆਹ ਜਿਹੜੇ ਦੀਂਦੇ ਇਹ ਨਹੀਂ ਆਪਣਾ, ਇਹ ਪਿੰਡ ਹੈ ਉਹਨਾਂ ਦਾ। ਚਲੋ ਬਾਜੇ ਇਹੋ ਹੀ ਕਿਤੇ ਕੱਖ ਖਾ ਲੈਣਗੇ ਡੰਗਰ ਕਿਤੇ ਆਂਢ ਗੁਆਂਢੋਂ ਫੜ ਕੇ।